ਕਲਗੀਧਰ ਪਿਤਾ, ਪੰਥ ਦੇ ਵਾਲੀ, ਮਰਦ ਅਗੰਬੜੇ, ਤੇਗ ਦੇ ਧਨੀ, ਨੀਲੇ ਦੇ ਸ਼ਾਹ ਅਸਵਾਰ, ਖੰਡੇ ਬਾਟੇ ਦੇ ਅੰਮ੍ਰਿਤ ਕੇ ਦਾਤੇ, ਸਰਬੰਸਦਾਨੀ ਅਤੇ ਅਨੇਕਾਂ ਹੀ ਨਾਵਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅਸੀਂ ਯਾਦ ਕਰਦੇ ਹਾਂ, ਚੇਤੇ ਕਰਦੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੰਦਰ ਇਹ ਮਹਾਨ ਖੂਬੀਆਂ ਹਨ, ਉਹਨਾਂ ਦੇ ਅੰਦਰ ਇਹ ਮਹਾਨ ਗੁਣ ਹਨ ਕਿ ਇਹਨਾਂ ਨਾਮਾਂ ਦੇ ਨਾਲ ਹਜ਼ੂਰ ਨੂੰ ਯਾਦ ਕੀਤਾ ਜਾਂਦਾ ਹੈ, ਚੇਤੇ ਕੀਤਾ ਜਾਂਦਾ ਹੈ। ਸੰਸਾਰ ਦੇ ਅੰਦਰ ਕਿਤਨੇ ਪੈਗੰਬਰ ਆਏ ਨੇ, ਅਵਤਾਰ ਆਏ ਨੇ, ਪਰ ਜੋ ਰੁਤਬਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੈ ਸੰਸਾਰ ਦੇ ਅੰਦਰ, ਉਹ ਕੋਈ ਹੋਰ ਦੂਸਰਾ ਨਹੀਂ ਪ੍ਰਾਪਤ ਕਰ ਸਕਿਆ। ਜਿੱਥੇ ਹਜ਼ੂਰ ਸੰਤ ਨੇ, ਉੱਥੇ ਨਾਲ ਸਿਪਾਹੀ ਵੀ ਹਨ। ਹੁਣ ਜਦੋਂ ਮੈਦਾਨੇ ਜੰਗ ਦੇ ਅੰਦਰ ਹਜ਼ੂਰ ਨੂੰ ਤੱਕਿਆ ਜਾਵੇ, ਦੇਖਿਆ ਜਾਵੇ, ਤੇ ਇੱਕ ਬਹੁਤ ਵੱਡੇ ਉਹ ਸਿਪਾਹੀ ਲੱਗ ਰਹੇ ਨੇ, ਜਰਨੈਲ ਲੱਗ ਰਹੇ ਨੇ, ਕਮਾਂਡਰ ਲੱਗ ਰਹੇ ਨੇ। ਤੇ ਜਿਉਂ ਹੀ ਹਜ਼ੂਰ ਆਣ ਕਰਕੇ ਤਖਤ ਤੇ ਬੈਠਦੇ ਨੇ, ਸੀਸ ਦੇ ਉੱਪਰ ਸੁੰਦਰ ਸੋਹਣੀ ਹੀਰਿਆਂ ਦੇ ਨਾਲ ਜੜੀ ਹੋਈ ਉਹ ਕਲਗੀ ਲਗਾਉਂਦੇ ਨੇ, ਕੀਮਤੀ ਪੁਸ਼ਾਕਾਂ ਪਹਿਨਦੇ ਨੇ, ਤੇ ਜਿਹਦੇ ਉੱਪਰ ਹਜ਼ੂਰ ਆਪਣੇ ਚਰਨ ਰੱਖਦੇ ਨੇ ਉਹ ਸੁੰਦਰ ਚੌਂਕੀ ਸੋਨੇ ਦੀ ਬਣੀ ਹੋਈ, ਕੀਮਤੀ ਆਲੀਸ਼ਾਨ ਹਜ਼ੂਰ ਦੇ ਪਾਸ ਉਹ ਸ਼ਮਿਆਨੇ ਲੱਗੇ ਹੋਏ ਨੇ। ਤੇ ਦੇਖ ਕਰਕੇ ਇਦਾਂ ਲੱਗਦਾ ਹੈ ਕਿ ਜਿਵੇਂ ਕੋਈ ਸ਼ਹਿਨਸ਼ਾਹ ਬੈਠਾ ਹੋਵੇ। ਇਹ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਹੈ। ਇਹ ਹਜ਼ੂਰ ਦੀਆਂ ਖੂਬੀਆਂ ਨੇ। ਤੇ ਜਦੋਂ ਪੰਜ ਪਿਆਰਿਆਂ ਦੇ ਸਾਹਮਣੇ ਹੱਥ ਜੋੜ ਕੇ ਬੁੱਕ ਅੱਡ ਕੇ ਖੜਾ, ਇਦਾਂ ਲੱਗਦਾ ਕੋਈ ਭਿਖਾਰੀ ਹੋਵੇ। ਹਜ਼ੂਰ ਦੇ ਅੰਦਰ ਕਿਤਨੇ ਗੁਣ ਨੇ। ਲੋੜ ਪੈਣ ਤੇ ਪੰਥ ਤੋਂ ਦਾਤ ਮੰਗ ਰਹੇ ਨੇ ਖੰਡੇ ਬਾਟੇ ਦੀ, ਤੇ ਜਰਨੈਲਾਂ ਵਾਲੀ ਸਿਪਾਹੀਆਂ ਵਾਲੀ ਪੁਸ਼ਾਕ ਪਹਿਨ ਕਰਕੇ, ਲਿਬਾਸ ਪਹਿਨ ਕਰਕੇ ਹਜ਼ੂਰ ਮੈਦਾਨੇ ਜੰਗ ਦੇ ਅੰਦਰ ਵੀ ਉਤਰਦੇ ਨੇ। ਤੇ ਹਜ਼ੂਰ ਫਿਰ ਜਦੋਂ ਸੰਗਤਾਂ ਨੂੰ ਮਿਲਦੇ ਨੇ ਤੇ ਉਦੋਂ ਬਾਦਸ਼ਾਹਾਂ ਵਾਲਾ, ਸ਼ਹਿਨਸ਼ਾਹਾਂ ਵਾਲਾ ਰੂਪ ਧਾਰਨ ਕਰਕੇ ਬੈਠਦੇ ਨੇ। ਧੰਨ ਹੈ ਮਾਤਾ ਗੁਜਰ ਕੌਰ, ਜਿਨ੍ਹਾਂ ਨੇ ਐਸੇ ਮਹਾਨ ਬਹਾਦਰ ਸੂਰਬੀਰ ਯੋਧੇ ਨੂੰ ਪ੍ਰਕਾਸ਼ਿਆ ਹੈ।
ਮਾਤਾ ਗੁਜਰ ਕੌਰ ਦੀ ਉਹ ਕੁੱਖ ਧੰਨ ਹੈ, ਸਦਾ ਹੀ ਉਹਨੂੰ ਅਸੀਂ ਸਿਜਦਾ ਕਰਦੇ ਹਾਂ, ਸਲਾਮ ਕਰਦੇ ਹਾਂ, ਉਹਦੇ ਗੁਣ ਗਾਉਂਦੇ ਹਾਂ, ਜਿਨ੍ਹਾਂ ਨੇ ਐਸਾ ਯੋ ਯੋਧਾ ਸੂਰਬੀਰ ਸੰਤ ਭਗਤ ਮਹਾਨ ਗੁਰੂ ਇਸ ਸੰਸਾਰ ਤੇ ਲਿਆਉਣਾ ਕੀਤਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਇਹ ਮਹਾਨ ਵਡਿਆਈਆਂ ਹਨ, ਭਾਵੇਂ ਕਿ ਅਸੀਂ ਕਹਿਣ ਦੇ ਅਸਮਰੱਥ ਹਾਂ, ਨਹੀਂ ਬਿਆਨ ਕਰ ਸਕਦੇ, ਪਰ ਯਤਨ ਇਹ ਹੁੰਦਾ ਹੈ ਕਿ ਗੁਰੂ ਦੀ ਵਡਿਆਈ ਕੀਤੀ ਜਾਵੇ, ਗੁਰੂ ਦੀ ਮਹਿਮਾ ਨੂੰ ਬਿਆਨ ਕੀਤਾ ਜਾਵੇ। ਹਕੀਮ ਅੱਲਾ ਯਾਰ ਖਾਂ ਜੋਗੀ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਣਾਂ ਨੂੰ ਬਿਆਨ ਕਰਨਾ ਹੋਵੇ, ਗੁਣਾਂ ਦੀ ਵਡਿਆਈ ਕਹਿਣੀ ਹੋਵੇ ਨਾ, ਤੇ ਨਹੀਂ ਕੀਤੀ ਜਾਣ ਸਕਦੀ। ਕਹਿੰਦੇ ਇੰਨੀ ਸਾਡੀ ਸ਼ਮਤਾ ਨਹੀਂ ਹੈ ਕਿ ਅਸੀਂ ਮਨੁੱਖੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਰੇ ਸਾਰੇ ਉਹਨਾਂ ਦੇ ਗੁਣ ਬਿਆਨ ਕਰਕੇ ਰੱਖ ਦਈਏ। ਉਹ ਤੇ ਮਹਾਨ ਹੈ। ਕਿਸ ਸ਼ਾਨ ਕਾ ਰੁਤਬਾ ਤੇਰਾ ਅੱਲਾ ਗਨੀ ਹੈ, ਤੂੰ ਤੇ ਆਪ ਹੀ ਅੱਲਾ ਹੈ, ਤੂੰ ਤੇ ਆਪ ਹੀ ਖੁਦਾ ਹੈ, ਤੇ ਮੈਂ ਤੇਰੀ ਕਿਹਦੇ ਨਾਲ ਤੁਲਨਾ ਕਰਾਂ, ਤੈਨੂੰ ਕਿਹਦੇ ਵਰਗਾ ਕਵਾਂ? ਮੇਰੇ ਪਾਸ ਅਲਫਾਜ਼ ਨਹੀਂ ਹੈ, ਮੇਰੇ ਪਾਸ ਸ਼ਬਦ ਹੈ ਹੀ ਨਹੀਂ ਹੈ, ਮੈਂ ਨਹੀਂ ਬਿਆਨ ਕਰ ਸਕਦਾ। ਤੇ ਇਦਾਂ ਹੀ ਡਾਕਟਰ ਹਰੀ ਸਿੰਘ ਜਾਚਕ ਲਿਖਦਾ ਹੈ, ਉਹ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਲੋਕ ਅਲੱਗ-ਅਲੱਗ ਨਾਮਾਂ ਦੇ ਨਾਲ ਯਾਦ ਕਰਦੇ ਨੇ, ਚੇਤੇ ਕਰਦੇ ਨੇ। ਇਹ ਗੁਰੂ ਦੇ ਅੰਦਰ ਖੂਬੀ ਹੈ, ਗੁਰੂ ਦੀ ਵਡਿਆਈ ਆਪਣੇ ਆਪ ਦੇ ਵਿੱਚ ਕਿ ਉਹਨਾਂ ਨੂੰ ਹਰ ਇੱਕ ਨਾਮ ਦੇ ਨਾਲ ਚੇਤੇ ਕੀਤਾ ਜਾਂਦਾ ਹੈ, ਯਾਦ ਕੀਤਾ ਜਾਂਦਾ ਹੈ। ਕੋਈ ਕਹੇ ਮਰਦ ਅਗੰਮੜਾ, ਕੋਈ ਮਰਦ ਅਗੰਮੜਾ ਕਹਿ ਰਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹ ਤੇ ਮਰਦ ਅਗੰਮੜੇ ਨੇ। ਕੋਈ ਕਹੇ ਮਰਦ ਅਗੰਮੜਾ, ਚੜ੍ਹਦੀ ਕਲਾ ਦਾ ਕੋਈ ਅਵਤਾਰ ਕਹਿੰਦਾ, ਤੇ ਕੋਈ ਇਦਾਂ ਕਹਿ ਰਿਹਾ ਹੈ ਤੇ ਇਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਨੇ। ਜਦੋਂ ਆਨੰਦਪੁਰ ਸਾਹਿਬ ਦੀ ਆਨੰਦਾਂ ਦੀ ਪੁਰੀ ਸੀ ਕੋਲ, ਉਦੋਂ ਵੀ ਚੜ੍ਹਦੀ ਕਲਾ ਵਿੱਚ ਹੈ, ਕਿ ਜਦੋਂ ਅੱਜ ਹਜ਼ੂਰ ਮਾਛੀਵਾੜੇ ਦੇ ਜੰਗਲ ਦੇ ਵਿੱਚ ਟਿੰਡ ਦਾ ਸਰ੍ਹਾਣਾ ਲਾ ਕੇ ਆਰਾਮ ਕਰ ਰਹੇ ਨੇ, ਲੇਟੇ ਹੋਏ ਨੇ, ਸੌਂ ਰਹੇ ਨੇ, ਉਦੋਂ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਚੜ੍ਹਦੀ ਕਲਾ ਦਾ ਅਵਤਾਰ ਕਹਿੰਦਾ, ਇਹ ਤੇ ਚੜ੍ਹਦੀ ਕਲਾ ਦੀ ਮੂਰਤ ਹੈ। ਇਹ ਨਹੀਂ ਹੈ ਕਿ ਅੱਜ ਸਾਰਾ ਕੁਝ ਖੁੱਸ ਗਿਆ ਹੈ, ਰੱਬ ਨੂੰ ਤਾਨੇ ਦਿੱਤੇ ਜਾ ਰਹੇ ਨੇ, ਰੱਬ ਨੂੰ ਮਿਹਣੇ ਦਿੱਤੇ ਜਾ ਰਹੇ ਨੇ, ਰੱਬ ਦੇ ਨਾਲ ਕੋਈ ਗਿਲਾ ਹੈ, ਰੱਬ ਦੇ ਨਾਲ ਕੋਈ ਸ਼ਿਕਵਾ ਹੈ ਨਾ, ਸਗੋਂ ਰੱਬ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ।
ਰੱਬ ਦਾ ਧੰਨਵਾਦ ਕੀਤਾ ਜਾ ਰਿਹਾ ਹੈ ਕਿ ਆਹ ਦੁਨੀਆ ਦੀਆਂ ਸ਼ਾਨੋ ਸ਼ੌਕਤਾਂ, ਦੁਨੀਆ ਦੇ ਲਸ਼ਕਰ, ਦੁਨੀਆ ਦਾ ਆਰਾ ਸਾਰਾ ਸਮਿਆਨਾ ਰੱਬ ਤੇ ਮੇਰੇ ਵਿਚਕਾਰ ਦੀਵਾਰ ਨਹੀਂ ਬਣਿਆ, ਸਗੋਂ ਮੈਂ ਇਹਨਾਂ ਨੂੰ ਅੱਗੇ ਲੰਘ ਕਰਕੇ ਰੱਬ ਨੂੰ ਪਹਿਲ ਦੇ ਆਧਾਰ ਤੇ ਚੁਣਿਆ ਹੈ। ਉਹ ਲਿਖਦੇ ਨੇ, ਚੜ੍ਹਦੀ ਕਲਾ ਦਾ ਕੋਈ ਅਵਤਾਰ ਕਹਿੰਦਾ, ਬਾਜਾਂ ਵਾਲੜਾ ਕੋਈ ਪੁਕਾਰਦਾ ਏ, ਤੇ ਕੋਈ ਇਹ ਕਹਿੰਦਾ ਹੈ ਕਿ ਗੁਰੂ ਤੇ ਬਾਜਾਂ ਵਾਲਾ ਹੈ। ਯਾਦ ਰੱਖਿਓ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਕੋਲੇ ਵੀ ਬਾਜ ਹੈ, ਗੁਰੂ ਹਰਿ ਸਾਹਿਬ ਮਹਾਰਾਜ ਜੀ ਕੋਲੇ ਵੀ ਬਾਜ ਹੈ। ਤੇ ਕਈ ਜਗ੍ਹਾ ਤੇ ਇਹ ਮਿਲਦਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਾਸ ਵੀ ਕਈ ਟਾਈਮ ਤੇ ਸੀ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਮ ਦੇ ਨਾਲ ਬਾਜਾਂ ਵਾਲਾ ਲੱਗ ਗਿਆ ਹੈ ਕਿ ਗੁਰੂ ਤੇ ਬਾਜਾਂ ਵਾਲਾ ਹੈ। ਤੇ ਨਾਲ ਹੀ ਉਹਨਾਂ ਨੇ ਅਗਲੇਰੇ ਅਲਫਾਜ਼ ਵਰਤੇ ਨੇ, ਕੋਈ ਨੀਲੇ ਦਾ ਸ਼ਾਹ ਅਸਵਾਰ ਕਹਿੰਦਾ, ਤੇ ਕਈ ਕਹਿੰਦੇ ਨੇ ਕਿ ਗੁਰੂ ਤੇ ਨੀਲੇ ਦੇ ਸ਼ਾਹ ਅਸਵਾਰ ਦਾ ਉਹ ਮਹਾਨ ਯੋਧਾ ਹੈ ਜਿਹੜਾ ਰਣ ਤੱਤੇ ਦੇ ਅੰਦਰ ਜਾ ਕਰਕੇ ਉਹ ਘੋੜਾ ਦੁਸ਼ਮਣਾਂ ਨੂੰ ਭਾਜੜਾਂ ਪਾ ਦਿੰਦਾ ਹੈ, ਵੇਖਦਿਆਂ ਇੱਧਰ ਹੁੰਦਾ ਹੈ ਤੇ ਵੇਖਦਿਆਂ ਝੱਟ ਉੱਧਰ ਹੁੰਦਾ ਹੈ। ਉਹ ਨੀਲੇ ਸ਼ਾਹ ਦਾ ਅਸਵਾਰ ਹੈ, ਕਿਉਂਕਿ ਹਜ਼ੂਰ ਦਾ ਜਿਹੜਾ ਘੋੜਾ ਹੈ ਉਹ ਨੀਲੇ ਰੰਗ ਦਾ ਹੈ। ਇਤਿਹਾਸਕਾਰ ਕਹਿੰਦੇ ਦੁਨੀਆ ਤੇ ਇਕਲੌਤਾ ਘੋੜਾ ਹੈ, ਇੱਦਾਂ ਦਾ ਹੋਰ ਕੋਈ ਘੋੜਾ ਹੈ ਹੀ ਨਹੀਂ ਹੈ। ਹੁਣ ਪਹਾੜੀ ਜਿਹੜੇ ਰਾਜੇ ਨੇ ਉਹ ਖਾਰ ਕਿਉਂ ਖਾਂਦੇ ਨੇ? ਉਹ ਕਿਉਂ ਹਜ਼ੂਰ ਤੋਂ ਖਾਰ ਖਾ ਰਹੇ ਨੇ, ਈਰਖਾ ਕਰ ਰਹੇ ਨੇ, ਵਿਰੋਧਤਾ ਕਰ ਰਹੇ ਨੇ? ਹਜ਼ੂਰ ਦੇ ਪਾਸ ਇੱਕ ਸੁੰਦਰ ਨੀਲਾ ਘੋੜਾ ਹੈ, ਪੰਜ ਕਲਾ ਸ਼ਸਤਰ ਹੈ, ਪ੍ਰਸਾਦੀ ਹਾਥੀ ਹੈ, ਅਨੇਕਾਂ ਹੀ ਹਜ਼ੂਰ ਦੇ ਕੋਲ ਐਸੇ ਹਥਿਆਰ ਨੇ, ਸ਼ਸਤਰ ਨੇ ਜਿਹੜੇ ਉਹਨਾਂ ਰਾਜਿਆਂ ਦੇ ਕੋਲੇ ਵੀ ਨਹੀਂ ਹਨ। ਤੇ ਹਜ਼ੂਰ ਦੇ ਜਿਹੜੇ ਜਰਨੈਲ ਨੇ, ਸਿਪਾਹੀ ਨੇ, ਯੋਧੇ ਨੇ, ਉਹਨਾਂ ਦੇ ਤਾਂ ਕਿਆ ਕਹਿਣਾ ਹੈ। ਤਾਂ ਹੀ ਤੇ ਹਜ਼ੂਰ ਨੇ ਕਿਹਾ ਨਾ ਉਹਨਾਂ ਵੱਲ ਵੇਖ ਕੇ, ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਉ। ਮਾਣ ਹੈ ਨਾ ਉਹਨਾਂ ਤੇ ਕਿ ਇਹਨਾਂ ਨੇ ਸੱਚਮੁੱਚ ਇੱਕ ਇੱਕ ਨੇ ਸਵਾ ਲੱਖ ਨਾਲ ਲੜ ਜਾਣਾ ਹੈ। ਹੁਣ ਭੀਮ ਚੰਦ ਰਾਜੇ ਵਰਗੇ ਜਦੋਂ ਆਨੰਦਪੁਰ ਸਾਹਿਬ ਦੇ ਵਿੱਚ ਆਉਂਦੇ ਨੇ ਤੇ ਹਜ਼ੂਰ ਦਾ ਇਹ ਸ਼ਾਨੋ ਸ਼ੌਕਤ ਦੇਖ ਕਰਕੇ ਦੰਗ ਰਹਿ ਜਾਂਦੇ ਨੇ ਕਿ ਆਹ ਚੀਜ਼ਾਂ ਸਾਡੇ ਕੋਲੇ ਵੀ ਨਹੀਂ ਹੈ, ਅਸੀਂ ਰਾਜੇ ਅਸੀਂ ਰਾਜੇ ਆਹ ਚੀਜ਼ਾਂ ਤੇ ਸਾਡੇ ਕੋਲ ਵੀ ਨਹੀਂ ਹੈ, ਤੇ ਇਹ ਫਕੀਰ ਬੰਦੇ ਨੇ ਤੇ ਸਾਰਾ ਕੁਝ ਹੀ ਰੱਖੀ ਫਿਰਦੇ ਨੇ।
ਇੱਥੋਂ ਹੀ ਤੇ ਉਹ ਖਾਰ ਖਾ ਰਹੇ ਸਨ ਕਿ ਹਜ਼ੂਰ ਦੇ ਪਾਸ ਤੇ ਸਾਰਾ ਕੁਝ ਹੈ, ਸਾਰਾ ਕੁਝ ਘੇਰੇ ਘੇਰੇ ਇਦਾਂ ਲੱਗਾ ਹੈ, ਸੋਨੇ ਜਵਾਹਰਾਤ ਹੀਰੇ ਗਹਿਣੇ ਸੁੰਦਰ ਸੁੰਦਰ ਕੀਮਤੀ ਜਵਾਹਰਾਤ ਜੜੇ ਹੋਏ ਨੇ ਔਰ ਸਾਰਾ ਕੁਝ ਹੀ ਕੀਮਤੀ ਹੈ, ਬੇਸ਼ੁਮਾਰ ਹੈ। ਉੱਪਰ ਚਾਨਣੀ ਲੱਗੀ ਹੈ, ਚੰਦੋਆ ਲੱਗਾ ਹੈ, ਉਹਦੇ ਵਿੱਚ ਵੀ ਹੀਰੇ ਜੜੇ ਨੇ। ਚੌਰ ਸਾਹਿਬ ਜਿਹੜਾ ਕੀਤਾ ਜਾ ਰਿਹਾ ਹੈ ਉਹ ਵੀ ਹੀਰਿਆਂ ਦੇ ਨਾਲ ਤੇ ਸੋਨੇ ਦੇ ਨਾਲ ਲੱਦਿਆ ਹੋਇਆ ਹੈ। ਪੈਰਾਂ ਦੇ ਵਿੱਚ ਹਜ਼ੂਰ ਨੇ ਚੌਂਕੀ ਰੱਖੀ ਹੈ, ਉਹ ਵੀ ਸੋਨੇ ਦੀ ਹੈ। ਪ੍ਰਸਾਦੀ ਹਾਥੀ ਹੈ ਜਿਹਦੀ ਸੁੰਨ ਤੋਂ ਲੈ ਕਰਕੇ ਪੂਛ ਤੱਕ ਇੱਕ ਲੰਮੀ ਚਿੱਟੇ ਰੰਗ ਦੀ ਧਾਰੀ ਹੈ, ਇੱਕ ਲੌਤਾ ਦੁਨੀਆ ਦਾ ਹਾਥੀ ਹੈ ਤੇ ਹਜ਼ੂਰ ਦੇ ਆਪ ਆਣ ਕਰਕੇ ਉਹ ਹੱਥਾਂ ਨੂੰ ਧਵਾਉਂਦਾ ਹੈ, ਸਾਫ਼ ਕਰਾਉਂਦਾ ਹੈ, ਸੇਵਾ ਕਰਦਾ ਹੈ ਪ੍ਰਸਾਦੀ ਹਾਥੀ। ਤੇ ਮੈਂ ਬੇਨਤੀ ਕੀਤੀ ਸੀ ਪਿਛਲੇਰੇ ਦਿਨੀ, ਪ੍ਰਸਾਦੀ ਹਾਥੀ ਜਦੋਂ ਅਖੀਰਲਾ ਘੇਰਾ ਸੀ ਨਾ ਅਨੰਦਪੁਰ ਸਾਹਿਬ ਦਾ, ਜਿਹੜਾ ਛੇ ਸੱਤ ਮਹੀਨੇ ਪਿਆ ਰਿਹਾ, ਉਦੋਂ ਹੀ ਪ੍ਰਸਾਦੀ ਹਾਥੀ ਆਪਣਾ ਦਮ ਤੋੜਦਾ ਹੈ, ਆਪਣੇ ਪ੍ਰਾਣ ਤਿਆਗਦਾ ਹੈ। ਭੁੱਖ ਦੇ ਨਾਲ ਸਤਾਇਆ ਹੋਇਆ, ਪਾਣੀ ਦੀ ਤਰੇਹ ਦੁਖੋਂ ਉਹਨੇ ਆਪਣਾ ਆਪ ਤਿਆਗ ਦਿੱਤਾ ਸੀ। ਬਹੁਤ ਵੱਡਾ ਉਦੋਂ ਨੁਕਸਾਨ ਹੋਇਆ ਸੀ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਸ ਆ ਸਾਰਾ ਕੁਝ ਹੈ। ਹੁਣ ਭੀਮ ਚੰਦ ਰਾਜਾ ਤੇ ਬਾਕੀ ਜਿਹੜੇ ਰਾਜੇ ਨੇ ਉਹਨਾਂ ਨੂੰ ਦੁੱਖ ਇਸ ਗੱਲ ਦਾ, ਈਰਖਾ ਹੈ, ਸਾੜਾ ਹੈ ਕਿ ਸਾਡੇ ਕੋਲੇ ਕਿਉਂ ਨਹੀਂ ਹੈ, ਡਰ ਰਹੇ ਨੇ। ਮੈਂ ਅੰਮ੍ਰਿਤ ਵੇਲੇ ਵੀ ਬੇਨਤੀ ਕਰ ਰਿਹਾ ਸੀ ਕਿ ਹਜ਼ੂਰ ਦੀ ਕਿਸੇ ਨਾਲ ਕੋਈ ਵੀ ਵਿਰੋਧਤਾ ਨਹੀਂ ਹੈ, ਕਿਉਂਕਿ ਉਹ ਦਾਨੀਆਂ ਦੇ ਵਿੱਚੋਂ ਮਹਾਦਾਨੀ ਹੈ। ਜੇ ਦਾਨੀ ਵੇਖਣਾ ਹੈ ਤੇ ਮਹਾਦਾਨੀ ਹੈ। ਮੈਂ ਜਿਹੜੀ ਕਵਿਤਾ ਪੜ੍ਹ ਰਿਹਾ ਨਾਲ ਨਾਲ ਇਹਦੇ ਵਿੱਚ ਜ਼ਿਕਰ ਆਵੇਗਾ। ਹਜ਼ੂਰ ਦੀ ਕਿਸੇ ਨਾਲ ਕੋਈ ਵਿਰੋਧਤਾ ਨਹੀਂ ਹੈ, ਉਹ ਤੇ ਸਾਰਾ ਕੁਝ ਦਾਨ ਕਰਦੇ ਨੇ। ਜਦੋਂ ਹਜ਼ੂਰ ਆਪਣਾ ਤੀਰ ਚਲਾਉਂਦੇ ਨੇ ਤੇ ਤੀਰ ਦੇ ਨਾਲ ਸੋਨਾ ਲੱਗਾ ਹੈ, ਤੀਰ ਦੇ ਨਾਲ ਸੋਨਾ ਲਾ ਕੇ ਘੱਲਿਆ ਜਾਂਦਾ ਹੈ। ਕਿਉਂ? ਕਿਉਂਕਿ ਜਿਹਦੇ ਵੀ ਹਿੱਕ ਦੇ ਵਿੱਚ ਜਾ ਕੇ ਵੱਜੇ, ਜੇ ਤੇ ਜ਼ਖਮੀ ਹੋ ਜਾਵੇ ਤੇ ਆਪਣੀ ਦਵਾ ਬੂਟੀ ਦਾ ਪ੍ਰਬੰਧ ਕਰ ਸਕੇ, ਤੇ ਜੇ ਉਹਦੀ ਮੌਤ ਹੋ ਜਾਵੇ ਕਮ ਸੇ ਕਮ ਉਹਦਾ ਜਿਹੜਾ ਆਖਰੀ ਜਿਹੜਾ ਸਮਾਂ ਹੈ, ਆਖਰੀ ਜਿਹੜੀਆਂ ਕਿਰਿਆ ਕਰਨੀਆਂ ਨੇ, ਰਸਮਾਂ ਨਿਭਾਈਆਂ ਜਾਣੀਆਂ ਨੇ, ਜੋ ਕੁਝ ਕੀਤਾ ਜਾਣਾ ਹੈ ਉਹਦੇ ਧਰਮ ਦੇ ਅਨੁਸਾਰ, ਉਹ ਸਾਰਾ ਕੁਝ ਮੁਕੰਮਲ ਤੌਰ ਤੇ ਕਰ ਸਕੇ। ਤੇ ਇਹਦੇ ਤੋਂ ਵਧੇਰੇ ਹਜ਼ੂਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਬਤ ਉਹ ਨਾਲ ਹੀ ਅਗਲੇਰੇ ਬਚਨ ਲਿਖਦੇ ਨੇ। ਉਹ ਕਹਿੰਦੇ ਨੇ, ਕੋਈ ਆਖਦਾ ਤੇਗ ਦਾ ਧਨੀ ਹੈ ਉਹ ਸੀ, ਕਹਿੰਦੇ ਕੋਈ ਕਹਿੰਦਾ ਹੈ ਕਿ ਉਹ ਤੇਗ ਦਾ ਧਨੀ ਸੀ। ਜਿਵੇਂ ਆਪਾਂ ਪਿਛਲੇਰੇ ਦਿਨੀ ਸਰਸਾ ਦਾ ਜੰਗ ਦਾ ਜਦੋਂ ਜ਼ਿਕਰ ਕੀਤਾ ਤੇ ਉਹਦੇ ਵਿੱਚ ਦੱਸਿਆ ਸੀ ਨਾ ਕਿ ਹਜ਼ੂਰ ਦੀ ਤਲਵਾਰ ਤੇ ਨਿਗਾਹ ਨਹੀਂ ਸੀ ਲੱਗਦੀ। ਜਦੋਂ ਤਲਵਾਰ ਚੱਲਦੀ ਸੀ, ਜਿਹੜੇ ਪਾਸੇ ਨੂੰ ਤਲਵਾਰ ਲੰਘਦੀ, ਇਹ ਦਿਸਦਾ ਸੀ ਕਿ ਲਾਸ਼ਾਂ ਦੇ ਢੇਰ ਲੱਗ ਰਹੇ ਨੇ, ਪਰ ਤਲਵਾਰ ਕਿਸ ਥਾਣੀ ਲੰਘ ਗਈ, ਕਿੱਧਰ ਗਈ, ਕੋਈ ਪਤਾ ਨਹੀਂ ਸੀ ਲੱਗਦਾ। ਇਹ ਤੇਗ ਦੇ ਧਨੀ ਸਨ। ਦੁਸ਼ਟ ਦਮਨ ਕੋਈ ਸਿਪਾਹ ਸਲਾਰ ਕਹਿੰਦਾ, ਅਗਲੇਰੇ ਬਚਨ ਉਹਨੇ ਕਹਿਣੇ, ਕਹਿੰਦਾ ਹੈ ਦਾਤਾ ਅੰਮ੍ਰਿਤ ਦਾ ਕੋਈ ਆਖਦਾ ਹੈ, ਸਰਬੰਸ ਦਾਨੀ ਤਾਂ ਸਾਰਾ ਸੰਸਾਰ ਕਹਿੰਦਾ। ਕਹਿੰਦੇ ਕਈ ਕਹਿੰਦੇ ਨੇ ਅੰਮ੍ਰਿਤ ਦਾ ਦਾਤਾ ਹੈ, ਅੰਮ੍ਰਿਤ ਵੰਡਦਾ ਹੈ, ਅੰਮ੍ਰਿਤ ਦੇ ਕਰਕੇ ਮੁਰਦਿਆਂ ਨੂੰ ਜਿੰਦਾ ਕਰ ਦਿੰਦਾ ਹੈ। ਤੇ ਹੋਇਆ ਵੀ ਇਹੀ, ਜਿਹੜੀਆਂ ਇਸ ਸੰਸਾਰ ਦੇ ਅੰਦਰ ਰੂਹਾਂ ਮਰੀਆਂ ਹੋਈਆਂ ਸਨ, ਜਿਹੜਾ ਇਹ ਹਿੰਦੁਸਤਾਨ ਮੁਰਝਾਇਆ ਹੋਇਆ ਸੀ, ਉਸ ਹਿੰਦੁਸਤਾਨ ਦੇ ਮੂੰਹ ਦੇ ਵਿੱਚ ਹਜ਼ੂਰ ਨੇ ਅੰਮ੍ਰਿਤ ਪਾਇਆ ਤੇ ਇਸ ਮਰੇ ਹੋਏ ਹਿੰਦੁਸਤਾਨ ਨੂੰ ਮੁੜ ਸੁਰਜੀਤ ਕੀਤਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਿੱਸੇ ਆਇਆ ਹੈ। ਅਸ਼ੋਕ ਸਮਰਾਟ ਕਹਿੰਦਾ ਨਹੀਂ, ਅਹਿੰਸਾ ਨਹੀਂ, ਹਿੰਸਾ ਚਾਹੀਦਾ ਹੈ। ਉਹਨੇ ਗੰਗਾ ਦੇ ਵਿੱਚ ਆਪਣੇ ਹਥਿਆਰ ਸੁੱਟ ਦਿੱਤੇ, ਤਲਵਾਰਾਂ ਸੁੱਟ ਦਿੱਤੀਆਂ ਤੇ ਉਸੇ ਹੀ ਗੰਗਾ ਦੇ ਵਿੱਚੋਂ ਹਜ਼ੂਰ ਨੇ ਤਲਵਾਰਾਂ ਕੱਢੀਆਂ। ਕਹਿੰਦੇ ਨਹੀਂ, ਇਦਾਂ ਗੱਲ ਨਹੀਂ ਬਣਨੀ। ਸੱਤ ਸੌ ਸਾਲ ਦਾ ਰਾਜ ਕਰਨ ਵਾਲੇ ਲੋਕ, ਸੱਤ ਸੌ ਸਾਲ ਸਮਾਂ ਹੋ ਚੁੱਕਾ ਹੈ, ਲਗਾਤਾਰ ਬਾਹਰੋਂ ਆਉਂਦੇ ਨੇ ਹਮਲਾਵਰ, ਲੁੱਟ ਕੇ ਲੈ ਜਾਂਦੇ ਨੇ, ਆਉਂਦੇ ਨੇ ਲੁੱਟ ਕੇ ਲੈ ਜਾਂਦੇ ਨੇ। ਅਸੀਂ ਤੇ ਐਵੇਂ ਹੀ ਹੈ। ਹਜ਼ੂਰ ਕਹਿੰਦੇ ਇਦਾਂ ਗੱਲ ਨਹੀਂ ਬਣਨੀ। ਦੁਬਾਰਾ ਉਸ ਗੰਗਾ ਦੇ ਵਿੱਚ ਜਿਹੜੀਆਂ ਤਲਵਾਰਾਂ ਸੁੱਟੀਆਂ ਸਨ ਅਸ਼ੋਕ ਸਮਰਾਟ ਨੇ, ਹਜ਼ੂਰ ਨੇ ਉਹ ਕੱਢੀਆਂ ਨੇ, ਉਹ ਆਮ ਲੋਕਾਂ ਦੇ ਹੱਥਾਂ ਦੇ ਵਿੱਚ ਫੜਾ ਦਿੱਤੀਆਂ। ਉਹਦੀ ਕਦਰ ਦੱਸ ਦਿੱਤੀ ਕਿ ਤਲਵਾਰ ਨੂੰ ਕਿੱਥੇ ਚਲਾਉਣਾ ਹੈ ਤੇ ਕਿੱਥੇ ਨਹੀਂ ਚਲਾਉਣਾ, ਤਲਵਾਰ ਕਿੱਥੇ ਚਲਾਉਣੀ ਹੈ ਤੇ ਕਿੱਥੇ ਨਹੀਂ ਚਲਾਉਣੀ। ਇਹ ਨਹੀਂ ਹੈ ਕਿ ਜਿੱਥੇ ਮਰਜ਼ੀ ਚਲਾ ਦੇਣਾ ਹੈ। ਧਿਆਨ ਦੇਣਾ। ਕਿਸੇ ਬੰਦੇ ਨੇ ਕਹਿ ਦਿੱਤਾ ਜੀ ਮੇਰੇ ਨਾਲ ਹੱਥ ਦੇ ਵਿੱਚ ਜ਼ਖਮ ਹੋ ਗਿਆ ਹੈ, ਡਾਕਟਰ ਦੇ ਕੋਲ ਗਿਆ। ਤਵੱਜੋ ਦੇਣਾ ਥੋੜਾ ਜਿਹਾ। ਹੁਣ ਗੁਰੂ ਦੀ ਸੋਚ ਦੇ ਵਿੱਚ ਤੇ ਉਹਨਾਂ ਜ਼ਾਲਮਾਂ ਦੀ ਸੋਚ ਦੇ ਵਿੱਚ ਕਿੰਨਾ ਅੰਤਰ ਹੈ। ਗੁਰੂ ਦੀ ਜਦੋਂ ਤਲਵਾਰ ਚੱਲਦੀ ਹੈ, ਇਲਾਜ ਕਰ ਰਹੀ ਹੈ, ਤੇ ਜਦੋਂ ਉਹਨਾਂ ਦੀ ਤਲਵਾਰ ਚੱਲ ਰਹੀ ਹੈ ਨਾ, ਉਹ ਕਤਲੇਆਮ ਕਰ ਰਹੀ ਹੈ। ਦੋਵਾਂ ਦੇ ਵਿੱਚ ਅੰਤਰ ਕਿਵੇਂ ਹੈ? ਤਵੱਜੋ ਦੇਣਾ। ਡਾਕਟਰ ਦੇ ਪਾਸ ਬੰਦਾ ਗਿਆ, ਕਹਿੰਦਾ ਜੀ ਮੇਰਾ ਹੱਥ ਬਹੁਤ ਖਰਾਬ ਹੈ। ਮੰਨ ਲਵੋ ਸਰੀਰ ਦੇ ਕਿਸੇ ਵੀ ਅੰਗ ਦੇ ਉੱਪਰ ਜ਼ਖਮ ਹੋ ਗਿਆ ਹੈ। ਕਹਿੰਦਾ ਜੀ ਹੱਥ ਬਹੁਤ ਖਰਾਬ ਹੈ, ਪੈਰ ਬਹੁਤ ਖਰਾਬ ਹੈ। ਡਾਕਟਰ ਨੇ ਚੈੱਕ ਕੀਤਾ, ਉਹ ਕਹਿੰਦਾ ਇਹ ਤੇ ਬਹੁਤ ਵੱਡਾ ਤੇਰੇ ਘਾਅ ਹੋ ਚੁੱਕਾ ਹੈ, ਕਹਿੰਦੇ ਬਹੁਤ ਵੱਡਾ ਤੇਰੇ ਦੁੱਖ ਲੱਗ ਚੁੱਕਾ ਹੈ, ਤੈਨੂੰ ਪਤਾ ਹੈ ਆ ਜਿਹੜਾ ਨਿੱਕਾ ਜਿਹਾ ਤੇਰੇ ਹੋਇਆ ਜ਼ਖਮ, ਇਹਦੇ ਅੰਦਰ ਕੈਂਸਰ ਦਿਸ ਰਹੀ ਹੈ, ਕੈਂਸਰ ਲੱਗ ਰਹੀ ਹੈ। ਤੇ ਕਹਿੰਦੇ ਜੀ ਹੁਣ ਕਹਿੰਦੇ ਇਸ ਦੁੱਖ ਨੂੰ ਹਟਾਉਣਾ ਪਵੇਗਾ। ਕਿਵੇਂ? ਕਹਿੰਦੇ ਹੁਣ ਦਵਾਈਆਂ ਕੰਮ ਨਹੀਂ ਕਰਨਗੀਆਂ, ਇੰਨਾ ਕੁ ਹਿੱਸਾ ਨਾ ਕੱਟਣਾ ਪਵੇਗਾ। ਕਹਿੰਦਾ ਜੀ ਠੀਕ ਹੈ, ਕੱਟ ਦਿੱਤਾ, ਕੱਟ ਦਿੱਤਾ ਗਿਆ। ਕੁਝ ਹੀ ਸਮੇਂ ਬਾਅਦ ਆ ਬੰਦਾ ਠੀਕ ਹੋ ਗਿਆ। ਤੇ ਦੂਸਰੇ ਪਾਸੇ ਦੋ ਬੰਦੇ ਆਪਸ ਦੇ ਵਿੱਚ ਲੜੇ ਨੇ, ਇੱਕ ਨੇ ਤਿੱਖਾ ਹਥਿਆਰ ਚਲਾਇਆ ਤੇ ਉਹਦੀ ਉਂਗਲ ਜਾਂ ਹੱਥ ਕੱਟਿਆ ਗਿਆ, ਉਹਦੇ ਤੇ ਫਿਰ ਕੇਸ ਚੱਲਿਆ ਹੈ। ਡਾਕਟਰ ਨੇ ਹੱਥ ਕੱਟਿਆ ਜਾਂ ਉਂਗਲ ਕੱਟੀ, ਕੋਈ ਕੇਸ ਨਹੀਂ ਚੱਲਿਆ, ਕੋਈ ਪਰਚਾ ਦਰਜ ਨਹੀਂ ਹੋਇਆ। ਪਰ ਜਿਉਂ ਲੜਾਈ ਦੇ ਵਿੱਚ ਉਹ ਹਥਿਆਰ ਚੱਲਿਆ, ਉਹ ਦੂਸਰੇ ਤੇ ਪਰਚਾ ਦਰਜ ਹੋ ਗਿਆ, ਕੇਸ ਚੱਲੀ। ਕਿਉਂ? ਇਹੀ ਕਾਰਨ ਹੈ, ਉਹ ਹਥਿਆਰ ਚੱਲਿਆ ਸੀ ਕਤਲ ਕਰਨ ਵਾਸਤੇ, ਤੇ ਇੱਧਰ ਜਿਹੜਾ ਡਾਕਟਰ ਦਾ ਹਥਿਆਰ ਚੱਲ ਰਿਹਾ ਹੈ ਇਹ ਠੀਕ ਕਰਨ ਵਾਸਤੇ ਚੱਲ ਰਿਹਾ ਹੈ। ਗੁਰੂ ਜਦੋਂ ਹਥਿਆਰ ਚਲਾਉਂਦਾ ਹੈ ਉਹ ਜ਼ੁਲਮ ਦਾ ਨਾਸ਼ ਕਰਨ ਵਾਸਤੇ ਚਲਾ ਰਿਹਾ ਹੈ, ਤੇ ਜਦੋਂ ਜ਼ਾਲਮ ਹਥਿਆਰ ਚਲਾ ਰਹੇ ਨੇ ਉਹ ਲੋਕਾਂ ਦਾ ਕਤਲੇਆਮ ਕਰਨ ਵਾਸਤੇ ਚਲਾ ਰਹੇ ਨੇ। ਇਸੇ ਕਰਕੇ ਹਜ਼ੂਰ ਨੂੰ ਮੈਦਾਨੇ ਜੰਗ ਦੇ ਵਿੱਚ ਉਤਰਨਾ ਪਿਆ, ਇਸੇ ਕਰਕੇ ਹੀ ਤੇਗ ਦਾ ਧਨੀ ਬਣਨਾ ਪਿਆ, ਇਸੇ ਕਰਕੇ ਹੀ ਹਜ਼ੂਰ ਨੂੰ ਸੰਤ ਤੋਂ ਸਿਪਾਹੀ ਬਣਨਾ ਪਿਆ, ਇਸੇ ਕਰਕੇ ਹੀ ਹਜ਼ੂਰ ਨੇ ਆਪਣੀ ਤਿਆਰੀ ਕੀਤੀ, ਆਪਣੇ ਯੋਧਿਆਂ ਨੂੰ ਤਿਆਰ ਕੀਤਾ ਤੇ ਇਹਨਾਂ ਦੇ ਵਿੱਚ ਉਹ ਰੂਹਾਂ ਫੂਕ ਦਿੱਤੀਆਂ ਜਿਹੜੀਆਂ ਰੂਹਾਂ ਆਣ ਕਰਕੇ ਮੈਦਾਨੇ ਜੰਗ ਦੇ ਵਿੱਚ ਜ਼ੁਲਮ ਦਾ ਨਾਸ਼ ਕਰਦੀਆਂ ਨੇ, ਦੁਸ਼ਮਣ ਦਾ ਨਾਸ਼ ਕਰਦੀਆਂ ਨੇ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੰਦਰ ਖੂਬੀ ਸੀ। ਦੀਨ ਦਿਆਲ ਸਤਿਗੁਰੂ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਆਪਾਂ ਭਲੀ ਭਾਂਤ ਜਾਣਦੇ ਹਾਂ ਕਿ ਪਟਨੇ ਦੀ ਪਾਵਨ ਮੁਬਾਰਕ ਧਰਤੀ ਤੇ ਹੋਇਆ ਹੈ। ਉਸ ਧਰਤੀ ਤੇ ਭਾਗ ਲੱਗੇ ਨੇ, ਮਾਤਾ ਗੁਜਰ ਕੌਰ ਜੀ ਦੀ ਕੁੱਖੋਂ ਹਜ਼ੂਰ ਦਾ ਪ੍ਰਕਾਸ਼ ਹੁੰਦਾ ਹੈ। ਜਦੋਂ ਪ੍ਰਕਾਸ਼ ਹੋਇਆ ਉਸ ਸਮੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਪਟਨਾ ਦੀ ਧਰਤੀ ਤੇ ਨਹੀਂ ਸਨ, ਉਹ ਢਾਕੇ ਪ੍ਰਚਾਰ ਕਰਨ ਵਾਸਤੇ ਗਏ ਹੋਏ ਸਨ। ਹਜ਼ੂਰ ਨੂੰ ਖਬਰ ਮਿਲੀ ਹੈ ਪਿੱਛੋਂ ਕਿ ਤੁਹਾਡੇ ਘਰ ਦੇ ਵਿੱਚ ਲਾਲ ਦਾ ਪ੍ਰਕਾਸ਼ ਹੋਇਆ ਹੈ, ਪੁੱਤਰ ਦਾ ਪ੍ਰਕਾਸ਼ ਹੋਇਆ ਹੈ। ਹਜ਼ੂਰ ਨੇ ਇੱਕ ਚਿੱਠੀ ਤੇ ਲਿਖ ਕੇ ਭੇਜਿਆ ਹੈ ਕਿ ਇਹਨਾਂ ਦਾ ਨਾਮ ਗੋਬਿੰਦ ਰਾਏ ਰੱਖਿਆ ਜਾਵੇ, ਔਰ ਹੂਬਹੂ ਉਸੇ ਤਰ੍ਹਾਂ ਹੀ ਇਹਨਾਂ ਦਾ ਨਾਮ ਗੋਬਿੰਦ ਰਾਏ ਰੱਖਿਆ ਗਿਆ ਹੈ। ਗੁਰੂ ਗੋਬਿੰਦ ਰਾਏ ਜੀ ਬਚਪਨ ਦੇ ਵਿੱਚ ਜਦੋਂ ਆਪਣੇ ਸਾਥੀਆਂ ਦੇ ਨਾਲ, ਹਾਣੀਆਂ ਦੇ ਨਾਲ, ਆਪਣੇ ਮਿੱਤਰਾਂ ਦੇ ਨਾਲ ਖੇਡਦੇ ਨੇ ਤੇ ਅਨੇਕਾਂ ਤਰੀਕਿਆਂ ਦੇ ਕੌਤਕ ਕਰਦੇ ਨੇ। ਆਪਾਂ ਕਈ ਵਾਰ ਵਿਚਾਰਾਂ ਕੀਤੀਆਂ, ਅੰਮ੍ਰਿਤ ਵੇਲੇ ਵਿਚਾਰ ਚੱਲ ਰਹੀ ਸੀ ਕਿ ਜੇਕਰ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਕਚਹਿਰੀ ਦੇ ਵਿੱਚ ਜਾਂਦੇ ਨੇ, ਵਜ਼ੀਰ ਖਾਨ ਦੇ ਸਾਹਮਣੇ ਖੜੇ ਹੁੰਦੇ ਨੇ, ਸੁੱਚਾ ਨੰਦ ਕਹਿੰਦਾ ਹੈ ਕਿ ਤੁਸੀਂ ਝੁਕ ਕੇ ਸਲਾਮ ਕਰੋ। ਸਾਹਿਬਜ਼ਾਦੇ ਕਹਿੰਦੇ ਨਹੀਂ, ਅਸੀਂ ਤੇ ਅਕਾਲ ਪੁਰਖ ਵਾਹਿਗੁਰੂ ਅੱਗੇ ਸਿਰ ਝੁਕਾਉਂਦੇ ਹਾਂ, ਕਿਸੇ ਬੰਦੇ ਅੱਗੇ ਸਿਰ ਨਹੀਂ ਝੁਕਾਉਂਦੇ। ਇਹ ਪਤਾ ਵਿਚਾਰ ਕਿੱਥੋਂ ਮਿਲੀ ਹੈ? ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਪਨ ਤੋਂ ਵਿਚਾਰ ਮਿਲੀ ਹੈ। ਕਿਵੇਂ? ਮੈਂ ਅੰਮ੍ਰਿਤ ਵੇਲੇ ਬੇਨਤੀ ਕੀਤੀ ਸੀ, ਹਜ਼ੂਰ ਆਪਣੇ ਸਾਥੀਆਂ ਦੇ ਨਾਲ, ਹਾਣੀਆਂ ਦੇ ਨਾਲ ਬਚਪਨ ਦੇ ਵਿੱਚ ਖੇਡ ਰਹੇ ਨੇ। ਹੁਣ ਖੇਡਾਂ ਖੇਡੀਆਂ ਜਾ ਰਹੀਆਂ ਨੇ। ਜਿਹੜਾ ਕਾਰਜ ਕਰਨ ਵਾਸਤੇ ਆਏ ਨੇ ਨਾ ਜਗਤ ਦੇ ਵਿੱਚ, ਉਸ ਕਾਰਜ ਨੂੰ ਸੰਪੂਰਨ ਕਿਵੇਂ ਕਰਨਾ ਹੈ, ਇਹ ਬਚਪਨ ਤੋਂ ਹੀ ਆਰੰਭਤਾ ਹੋ ਚੁੱਕੀ ਹੈ। ਇਹ ਬਚਪਨ ਤੋਂ ਆਰੰਭਤਾ ਹੋ ਚੁੱਕੀ ਹੈ। ਹਜ਼ੂਰ ਕੀ ਕਰਦੇ ਨੇ? ਆਪਣੇ ਸਾਥੀਆਂ ਨਾਲ ਖੇਡ ਰਹੇ ਨੇ, ਹਾਣੀਆਂ ਦੇ ਨਾਲ ਖੇਡ ਰਹੇ ਨੇ। ਕੋਈ ਸਾਢੇ ਤਿੰਨ ਚਾਰ ਸਾਲ ਦੀ ਆਯੂ ਹੈ ਤਕਰੀਬਨ। ਤੇ ਜਦੋਂ ਉਧਰ ਦੀ ਨਵਾਬ ਦੀ ਸਵਾਰੀ ਲੰਘ ਰਹੀ ਹੈ, ਅੱਗੇ ਅੱਗੇ ਸਿਪਾਹੀ ਜਾ ਰਹੇ ਨੇ, ਢੰਡੋਰਾ ਪਿੱਟਿਆ ਜਾ ਰਿਹਾ ਹੈ ਕਿ ਨਵਾਬ ਦੀ ਸਵਾਰੀ ਆ ਰਹੀ ਹੈ ਤੇ ਝੁਕ ਕਰਕੇ ਸਾਰੇ ਸਲਾਮ ਕਰੋ, ਦੁਆ ਕਰੋ। ਤੇ ਸਾਰੇ ਲੋਕ ਕਤਾਰ ਬੰਨੀ ਹੋਈ ਹੈ, ਝੁਕਦੇ ਨੇ, ਸਲਾਮ ਕਰਦੇ ਨੇ ਕਿ ਨਵਾਬ ਆ ਰਿਹਾ, ਨਵਾਬ ਆ ਰਿਹਾ। ਹੁਣ ਆਮ ਬੰਦਾ ਥੋੜ੍ਹੀ ਹੈ, ਨਵਾਬ ਹੈ ਪਟਨੇ ਦਾ, ਤੇ ਸਾਰੇ ਝੁਕ ਰਹੇ ਨੇ, ਸਲਾਮ ਕਰ ਰਹੇ ਨੇ। ਤੇ ਅੱਗੇ ਅੱਗੇ ਜਿਹੜੇ ਸਿਪਾਹੀ ਜਾ ਰਹੇ ਨੇ ਉਹ ਲੋਕਾਂ ਨੂੰ ਦੱਸ ਰਹੇ ਨੇ, ਨਾਲ ਢੰਡੋਰਾ ਪਿਟਾਇਆ ਜਾ ਰਿਹਾ ਹੈ। ਗੁਰੂ ਗੋਬਿੰਦ ਰਾਏ ਮਹਾਰਾਜ ਜੀ ਦੇ ਕੋਲ ਇਹ ਸਿਪਾਹੀ ਗਏ ਨੇ। ਇਹਨਾਂ ਨੇ ਜਾ ਕਰਕੇ ਕਿਹਾ ਗਿਆ ਕਿ ਪਿੱਛੇ ਨਾ ਨਵਾਬ ਦੀ ਸਵਾਰੀ ਆ ਰਹੀ ਹੈ ਤੇ ਸਾਰਿਆਂ ਨੇ ਝੁਕ ਕੇ ਤੁਸੀਂ ਨਮਸਕਾਰ ਕਰਨੀ ਹੈ, ਸਲਾਮ ਕਰਨੀ ਹੈ, ਮੱਥਾ ਟੇਕਣਾ ਹੈ। ਸਾਰਿਆਂ ਨੂੰ ਕਤਾਰ ਦੇ ਵਿੱਚ ਬੱਚਿਆਂ ਨੂੰ ਖੜੇ ਕਰ ਦਿੱਤਾ ਤੇ ਇੱਕ ਕੋਲੇ ਸਿਪਾਹੀ ਖੜਿਆ ਕਰ ਦਿੱਤਾ। ਜਿਵੇਂ ਅੱਜ ਵੀ ਕਈ ਥਾਵਾਂ ਤੇ ਜਦੋਂ ਸਾਰੇ ਇਕੱਠੇ ਹੋਣ ਸਭਾ ਦੇ ਵਿੱਚ ਤੇ ਬੱਚੇ ਬੈਠੇ ਹੋਣ ਤੇ ਇੱਕ ਟੀਚਰ ਨੂੰ ਨੇੜੇ ਖਲੋਣਾ ਪੈਂਦਾ ਹੈ। ਪਤਾ ਹੈ ਨਾ, ਬੱਚੇ ਸ਼ਰਾਰਤ ਕਰਦੇ ਆ, ਗੱਲਬਾਤ ਕਰਦੇ ਆ, ਉਹਨਾਂ ਨੂੰ ਰੋਕਣਾ ਪੈਂਦਾ ਹੈ ਕਿ ਧਿਆਨ ਦੇਵੋ, ਤਵੱਜੋ ਦੇਵੋ। ਹੁਣ ਬੱਚੇ ਆਪਣੀ ਮਸਤੀ ਦੇ ਵਿੱਚ ਹੁੰਦੇ ਨੇ, ਪਰ ਇੱਧਰ ਕੋਈ ਵਿਚਾਰ ਹੋਰ ਸੀ, ਇੱਧਰ ਵਿਚਾਰ ਅਲੱਗ ਸੀ ਗੁਰੂ ਗੋਬਿੰਦ ਰਾਮ ਮਹਾਰਾਜ ਜੀ ਦੀ। ਜਦੋਂ ਪਟਨੇ ਦਾ ਨਵਾਬ ਆਇਆ ਹੈ, ਹਜ਼ੂਰ ਨੇ ਆਪਣੇ ਸਾਰੇ ਹਾਣੀਆਂ ਨੂੰ ਇਸ਼ਾਰਾ ਕੀਤਾ ਹੈ। ਕਹਿੰਦੇ ਪਤਾ ਕੀ ਕਰਨਾ ਹੈ? ਸਾਰਿਆਂ ਨੇ ਹਾਂ ਦੇ ਵਿੱਚ ਸਿਰ ਹਿਲਾਇਆ ਕਿ ਸਾਨੂੰ ਪਤਾ ਹੈ ਅਸੀਂ ਕੀ ਕਰਨਾ ਹੈ। ਜਦੋਂ ਨਵਾਬ ਦੀ ਸਵਾਰੀ ਆਈ, ਝੁਕਣਾ ਤੇ ਕੀ ਸੀ, ਸਗੋਂ ਉੱਚੀ ਉੱਚੀ ਸਾਰਿਆਂ ਨੇ ਹੱਸਣਾ ਸ਼ੁਰੂ ਕਰ ਦਿੱਤਾ। ਮੁਸਕਰਾ ਰਹੇ ਨੇ, ਹੱਸ ਰਹੇ ਨੇ। ਨਵਾਬ ਨੂੰ ਇਸ ਗੱਲ ਦਾ ਬੜਾ ਗੁੱਸਾ ਆਇਆ, ਉਹ ਖਿੱਝ ਗਿਆ, ਕ੍ਰੋਧ ਹੋ ਗਿਆ ਉਹਨੂੰ। ਉਹ ਕਹਿੰਦਾ ਹੈ ਕਿ ਇਹ ਬੱਚੇ ਕੌਣ ਨੇ? ਇਹਨਾਂ ਨੂੰ ਸਮਝਾਇਆ ਨਹੀਂ ਕਿਸੇ ਨੇ ਕਿ ਮੈਂ ਨਵਾਬ ਹਾਂ ਤੇ ਮੈਨੂੰ ਦੇਖ ਕਰਕੇ ਇਹ ਦੰਦੀਆਂ ਚੜਾ ਰਹੇ ਨੇ, ਮੇਰਾ ਮਖੌਲ ਉਡਾ ਰਹੇ ਨੇ।
ਸਿਪਾਹੀਆਂ ਨੂੰ ਬੁਲਾਇਆ ਹੈ, ਸਿਪਾਹੀਆਂ ਦੀ ਝਾੜ ਪਾ ਦਿੱਤੀ ਕਿ ਸਮਝਾਇਆ ਨਹੀਂ ਬੱਚਿਆਂ ਨੂੰ? ਕਹਿੰਦੇ ਜੀ ਸਮਝਾਇਆ ਹੈ। ਕਹਿੰਦੇ ਫਿਰ ਸਮਝੇ ਕਿਉਂ ਨਹੀਂ? ਕਹਿੰਦੇ ਜੀ ਇਹਨਾਂ ਵਿੱਚ ਇੱਕ ਬੱਚਾ ਹੈ ਜਿਹਦਾ ਨਾਮ ਗੋਬਿੰਦ ਰਾਏ ਹੈ। ਉਹ ਬੱਚਾ ਆਪਣੇ ਸਾਥੀਆਂ ਨੂੰ ਕੁਝ ਇਦਾਂ ਦੀਆਂ ਕਹਾਣੀਆਂ ਦੱਸ ਕਰਕੇ, ਇਦਾਂ ਦੀਆਂ ਖੇਡਾਂ ਕਰਾ ਕਰਕੇ ਉਹ ਆਪਣੇ ਨਾਲ ਜੋੜ ਕੇ ਰੱਖਦਾ ਹੈ, ਇੱਧਰ ਉੱਧਰ ਦੀ ਕੋਈ ਗੱਲ ਹੀ ਨਹੀਂ ਕਰਨ ਦਿੰਦਾ। ਕਹਿੰਦੇ ਜੀ ਕਿੰਨਾ ਦਾ ਬੱਚਾ ਹੈ? ਕਹਿੰਦੇ ਜੀ ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਬੱਚਾ ਹੈ। ਫੌਰਨ ਹੀ ਸਿਪਾਹੀ ਗਏ ਨੇ ਗੁਰੂ ਸਾਹਿਬ ਜੀ ਦੇ ਘਰ ਦੇ ਵਿੱਚ। ਮਾਤਾ ਗੁਜਰ ਕੌਰ, ਮਾਮਾ ਕਿਰਪਾਲ ਚੰਦ ਜੀ, ਉਹਨਾਂ ਨੂੰ ਜਾ ਕਰਕੇ ਮੇਲਾ ਕੀਤਾ ਹੈ। ਕਹਿੰਦੇ ਜੀ ਤੁਹਾਡੇ ਬੱਚੇ ਨੇ ਨਾ ਸਾਡੇ ਨਵਾਬ ਦੀ ਤੋਹੀਨ ਕੀਤੀ ਹੈ। ਕੀ ਕੀਤਾ ਜੀ? ਤੁਹਾਡੇ ਬੱਚੇ ਨੇ ਸਾਡੇ ਨਵਾਬ ਨੂੰ ਝੁਕ ਕਰਕੇ ਸਲਾਮ ਨਹੀਂ ਕੀਤੀ, ਇਹਨੇ ਸਗੋਂ ਉਹਨੂੰ ਦੇਖ ਕਰਕੇ ਉਹਦਾ ਮਖੌਲ ਉਡਾਇਆ ਹੈ, ਦੰਦੀਆਂ ਚੜਾਈਆਂ ਨੇ, ਉਹਨੂੰ ਗੁੱਸਾ ਦਵਾਇਆ ਹੈ। ਆਪਣੇ ਬੱਚੇ ਨੂੰ ਸਮਝਾਓ, ਨਹੀਂ ਤੇ ਇਹਦਾ ਖਮਿਆਜ਼ਾ ਜਿਹੜਾ ਭੁਗਤਣਾ ਪਵੇਗਾ ਨਾ, ਔਖੇ ਹੋਗੇ ਬਾਅਦ ਦੇ ਵਿੱਚ। ਹੁਣ ਜਦੋਂ ਇਹ ਧਮਕੀ ਮਿਲੀ, ਉਸੇ ਵਕਤ ਹੀ ਇੱਕ ਚਿੱਠੀ, ਇੱਕ ਪੱਤਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਲਿਖਿਆ ਗਿਆ ਹੈ। ਹਜ਼ੂਰ ਉਦੋਂ ਵੀ ਪ੍ਰਚਾਰ ਦੌਰੇ ਤੇ ਸਨ। ਜਦੋਂ ਚਿੱਠੀ ਪਹੁੰਚੀ, ਹਜ਼ੂਰ ਨੇ ਚਿੱਠੀ ਪੜ੍ਹੀ ਤੇ ਚਿੱਠੀ ਦੇ ਵਿੱਚ ਜਵਾਬ ਪਤਾ ਕੀ ਦਿੱਤਾ? ਕਹਿੰਦੇ ਗੋਬਿੰਦ ਜੋ ਕੀਆ ਸੋ ਭਲਾ ਕੀਆ। ਕਹਿੰਦੇ ਜੋ ਕੁਝ ਕੀਤਾ ਹੈ ਨਾ ਮੇਰੇ ਪੁੱਤਰ ਨੇ, ਉਹ ਚੰਗਾ ਕੀਤਾ, ਭਲਾ ਕੀਤਾ ਹੈ। ਕਿਉਂ? ਕਿਉਂਕਿ ਇਹ ਜਿਹੜਾ ਸਿਰ ਹੈ ਨਾ, ਇਹ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਹੋਰ ਕਿਸੇ ਅੱਗੇ ਨਹੀਂ ਝੁਕ ਸਕਦਾ, ਤੇ ਸਾਡੇ ਪੁੱਤਰ ਨੇ ਚੰਗਾ ਕੀਤਾ ਹੈ। ਤੇ ਅੱਜ ਉਹੀ ਖੇਡ, ਉਹੀ ਵਰਤਾਰਾ ਸਾਹਿਬਜ਼ਾਦਿਆਂ ਨੇ ਵਰਤਾ ਕੇ ਦੱਸ ਦਿੱਤਾ ਕਿ ਇਹ ਜਿਹੜਾ ਸਿਰ ਹੈ, ਜਿਹੜਾ ਸੀਸ ਹੈ, ਇਹ ਸੱਚਮੁੱਚ ਗੁਰੂ ਅੱਗੇ, ਅਕਾਲ ਪੁਰਖ ਵਾਹਿਗੁਰੂ ਅੱਗੇ ਹੀ ਝੁਕਦਾ ਹੈ। ਵਜ਼ੀਰ ਖਾਂ, ਕਚਹਿਰੀ ਭਾਵੇਂ ਤੇਰੀ ਹੈ, ਸਿਪਾਹੀ ਤੇਰੇ ਨੇ, ਤੂੰ ਬਹੁਤਾ ਆਪਣੇ ਆਪ ਨੂੰ ਪਾਵਰ ਵਾਲਾ ਸਮਝ ਰਿਹਾ ਹੈ, ਪਰ ਸੱਚ ਕਰਕੇ ਜਾਣੀਂ, ਸੱਚ ਸਭ ਤੋਂ ਪਾਵਰ ਵਾਲਾ ਹੁੰਦਾ ਹੈ, ਤਾਕਤ ਵਾਲਾ ਹੁੰਦਾ ਹੈ। ਤੇ ਸੱਚ ਹੀ ਇਹ ਹੈ ਕਿ ਅਸੀਂ ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ ਤੇ ਉਹਨਾਂ ਨਵਾਬ ਦੇ ਅੱਗੇ ਸਿਰ ਨਹੀਂ ਝੁਕਾਇਆ, ਤੇ ਅਸੀਂ ਵੀ ਆਪਣਾ ਸਿਰ ਤੇਰੇ ਅੱਗੇ ਨਹੀਂ ਝੁਕਾਵਾਂਗੇ। ਇਹ ਸਿਰ ਨਹੀਂ ਝੁਕਾ ਸਕਦੇ। ਆਪਣਾ ਆਪ ਸ਼ਹਾਦਤ ਦਾ ਜਾਮ ਪਿਆ ਕੇ ਕਟਾ ਤੇ ਸਕਦੇ ਨੇ, ਸ਼ਹੀਦੀਆਂ ਤੇ ਪਾ ਸਕਦੇ ਨੇ, ਪਰ ਸਿਰ ਨਹੀਂ ਝੁਕਾ ਸਕਦੇ। ਤੇ ਯਾਦ ਰੱਖਣਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਚਪਨ ਤੋਂ ਆਰੰਭਤਾ ਕਰਦੇ ਨੇ ਇਹਨਾਂ ਵਿਚਾਰਾਂ ਦੀ। ਨਿੱਕੀਆਂ ਨਿੱਕੀਆਂ ਖੇਡਾਂ ਖੇਡੀਆਂ ਜਾ ਰਹੀਆਂ, ਜਿਵੇਂ ਇੱਕ ਇਤਿਹਾਸ ਦੇ ਵਿੱਚ ਹੋਰ ਜ਼ਿਕਰ ਮਿਲਦਾ ਹੈ, ਹਜ਼ੂਰ ਗੰਗਾ ਦੇ ਕਿਨਾਰੇ ਤੇ ਖੇਡ ਰਹੇ ਸਨ ਤੇ ਇੱਕ ਆਪਣਾ ਸੋਨੇ ਦਾ ਕੰਗਣ ਲਾਹ ਕਰਕੇ ਵਿੱਚ ਸੁੱਟ ਦਿੱਤਾ। ਜਦੋਂ ਘਰੇ ਆਏ, ਮਾਂ ਨੇ ਪੁੱਛਿਆ ਕਿ ਕੰਗਣ ਕਿੱਥੇ ਹੈ? ਹਜ਼ੂਰ ਕਹਿੰਦੇ ਆਓ ਮੇਰੇ ਨਾਲ ਚਲੋ, ਮੈਂ ਤੁਹਾਨੂੰ ਦੱਸਦਾ ਹਾਂ। ਲੈ ਕੇ ਗਏ ਨੇ ਤੇ ਦੂਸਰਾ ਕੰਗਣ ਵੀ ਲਾਹ ਕਰਕੇ ਉਸ ਗੰਗਾ ਦੇ ਵਿੱਚ ਸੁੱਟ ਦਿੱਤਾ। ਕਹਿੰਦੇ ਜੀ ਇੱਥੇ ਸੁੱਟਿਆ ਹੈ। ਹੁਣ ਇਹ ਕੀ ਸੀ? ਕੱਲ੍ਹ ਇੱਕ ਪਾਵਨ ਮੁਖਵਾਕ ਆਇਆ ਸੀ ਅੰਮ੍ਰਿਤ ਵੇਲੇ ਦਾ। ਕੀ ਸੀ? ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਮੈਂ ਬੇਨਤੀ ਕੀਤੀ ਸੀ ਕਿ ਜੇ ਇਹ ਵਿਚਾਰ ਗੁਰੂ ਨੇ ਲਿਖ ਦਿੱਤੀ ਹੈ, ਉਚਾਰਨ ਕਰ ਦਿੱਤੀ ਹੈ, ਤੇ ਉਹਨੂੰ ਕਮਾ ਕੇ ਵੀ ਵਿਖਾਇਆ ਹੈ, ਉਹਨੂੰ ਸੱਚ ਕਰਕੇ ਦੱਸਿਆ ਹੈ। ਗੁਰਬਾਣੀ ਇਕੱਲੀ ਲਿਖ ਕੇ ਇਹ ਨਹੀਂ ਕਹਿ ਦਿੱਤਾ ਕਿ ਬਸ ਲਿਖੀ ਹੈ ਤੇ ਬਸ ਲਿਖੀ ਹੈ ਇਕੱਲੀ। ਇਹਨੂੰ ਜੀਵਨ ਤੇ ਖੁਦ ਢਾਲਿਆ ਹੈ, ਉਹਨੂੰ ਜਿਉਂ ਕੇ ਦੱਸਿਆ ਹੈ ਕਿ ਜੀਵਨ ਦੇ ਅੰਦਰ ਗੁਰਬਾਣੀ ਨੂੰ ਲੈ ਕੇ ਕਿਵੇਂ ਆਉਣਾ ਹੈ, ਗੁਰਬਾਣੀ ਨੂੰ ਆਧਾਰ ਕਿਵੇਂ ਬਣਾਉਣਾ ਹੈ ਜੀਵਨ ਦਾ, ਉਹ ਹਜ਼ੂਰ ਨੇ ਦੱਸਿਆ ਹੈ। ਅੱਜ ਪਾਣੀ ਦੇ ਵਿੱਚ ਕੰਗਣ ਦੋਵੇਂ ਸੁੱਟ ਦਿੱਤੇ, ਇਹ ਦੱਸ ਦਿੱਤਾ ਕਿ ਅਸੀਂ ਸੋਨੇ ਨੂੰ ਤੇ ਮਿੱਟੀ ਨੂੰ ਸਮ ਸਮਝਦੇ ਹਾਂ, ਬਰਾਬਰ ਸਮਝਦੇ ਹਾਂ, ਕੋਈ ਉੱਚਾ ਨਹੀਂ ਤੇ ਕੋਈ ਵੱਡਾ ਨਹੀਂ ਹੈ। ਇਹ ਗੁਰੂ ਦੇ ਜੀਵਨ ਦੇ ਅੰਦਰ ਵਿਚਾਰਾਂ ਨੇ। ਉਹ ਸੰਤ ਵੀ ਹੈ ਤੇ ਸਿਪਾਹੀ ਵੀ ਹੈ। ਉਹਨੇ ਆਪਣੇ ਜੀਵਨ ਦੇ ਇਹ ਅੰਦਰ ਕਲਾ ਜਿਹੜੀ ਭਰੀ ਹੋਈ ਸੀ ਉਹਨੂੰ ਬਾਹਰ ਕੱਢਿਆ ਹੈ ਤੇ ਦੱਸ ਦਿੱਤਾ ਹੈ। ਯਾਦ ਰੱਖਿਓ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗਾ ਦੁਨੀਆ ਤੇ ਸੰਸਾਰ ਤੇ ਹੋਰ ਕੋਈ ਰਹਿਬਰ ਨਾ ਤੇ ਹੋਇਆ ਹੈ ਤੇ ਨਾ ਕੋਈ ਹੋ ਸਕਦਾ ਹੈ। ਉਹਦੇ ਵਰਗਾ ਉਹ ਇੱਕ ਹੀ ਸੀ ਜਿਹਨੇ ਇਸ ਸੰਸਾਰ ਦੇ ਅੰਦਰ, ਹਿੰਦੁਸਤਾਨ ਦੇ ਅੰਦਰ ਸੱਤ ਸੌ ਸਾਲ ਪੁਰਾਣੀਆਂ ਜਿਹੜੀਆਂ ਹਕੂਮਤਾਂ ਨੇ ਰਾਜ ਸਥਾਪਿਤ ਕੀਤਾ ਸੀ, ਉਹਨਾਂ ਦੀਆਂ ਜੜ੍ਹਾਂ ਨੂੰ ਪੁੱਟ ਕੇ ਰੱਖ ਦਿੱਤਾ ਤੇ ਖਾਲਸੇ ਰਾਜ ਦੀ ਜਿਹੜੀ ਨੀਂਹ ਉਹ ਸਥਾਪਿਤ ਕੀਤੀ ਸੀ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਆਪਾਂ ਇਕੱਤਰ ਹੋਏ ਹਾਂ। ਸਤਿਗੁਰੂ ਜੀ ਆਪਣੀ ਪਾਵਨ ਗੁਰਬਾਣੀ ਦੇ ਅੰਦਰ ਸਾਨੂੰ ਬਾਰ-ਬਾਰ ਇੱਕੋ ਹੀ ਸੁਨੇਹਾ ਦਿੰਦੇ ਨੇ, ਮਾਨਸ ਕੀ ਜਾਤ ਸਭੈ ਇੱਕ ਹੈ ਪਹਿਚਾਨਬੋ, ਕਿ ਇਹ ਮਨੁੱਖਾ ਦੇਹੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਦਿੱਤੀ ਹੋਈ ਹੈ। ਪਿਤਾ ਉਹ ਇੱਕ ਹੈ ਤੇ ਸਾਨੂੰ ਸਾਰਿਆਂ ਨੂੰ ਇੱਕ ਹੀ ਬਣ ਕੇ ਰਹਿਣਾ ਚਾਹੀਦਾ ਹੈ। ਖੰਡੇ ਬਾਟੇ ਦੀ ਪੌਲ ਦਾ ਸੰਕੇਤ ਇਹ ਹੈ, ਉਦੇਸ਼ ਇਹ ਹੈ ਕਿ ਅਸੀਂ ਇੱਕ ਹਾਂ ਤੇ ਸਾਨੂੰ ਇੱਕ ਹੀ ਬਣ ਕੇ ਰਹਿਣਾ ਚਾਹੀਦਾ ਹੈ। ਕੋਈ ਈਰਖਾ ਨਹੀਂ, ਕੋਈ ਵੈਰ ਨਹੀਂ, ਕਿਸੇ ਨਾਲ ਕੋਈ ਵਿਰੋਧਤਾ ਨਹੀਂ। ਗੁਰਮੁਖ ਹੈ ਨਿਰਵੈਰ, ਨਾ ਵੈਰ ਵਿਰੋਧੀ ਹੈ। ਇਹ ਹਜ਼ੂਰ ਨੇ ਦੱਸ ਦਿੱਤਾ, ਗੁਰੂ ਦੀ ਕਿਸੇ ਨਾਲ ਕੋਈ ਵੀ ਵਿਰੋਧਤਾ ਨਹੀਂ ਹੈ। ਗੁਰੂ ਹਮੇਸ਼ਾ ਨਿਰਵੈਰ ਹੀ ਹੈ। ਮੈਦਾਨੇ ਜੰਗ ਦੇ ਅੰਦਰ ਤਲਵਾਰ ਚੱਲ ਰਹੀ ਹੈ ਤੇ ਉਹ ਵੀ ਨਿਰਵੈਰਤਾ ਦੇ ਨਾਲ ਚੱਲ ਰਹੀ ਹੈ, ਕੋਈ ਈਰਖਾ ਭਾਵਨਾ ਦੇ ਨਾਲ ਨਹੀਂ, ਕੋਈ ਸਾੜੇ ਦੇ ਨਾਲ ਨਹੀਂ। ਦੁਸ਼ਮਣ ਚਲਾ ਰਿਹਾ ਈਰਖਾ ਦੇ ਨਾਲ ਤੇ ਗੁਰੂ ਦੀ ਜਿਹੜੀ ਤਲਵਾਰ ਚੱਲ ਰਹੀ ਹੈ ਉਹ ਨਿਰਵੈਰ ਹੋ ਕਰਕੇ ਚਲਾ ਰਿਹਾ ਹੈ।
ਉਹਦੇ ਅੰਦਰ ਨਿਰਵੈਰਤਾ ਹੈ ਤਾਂ ਚਲਾ ਰਿਹਾ ਹੈ। ਉਹ ਜਿਹੜੇ ਜ਼ਖਮ ਨੇ, ਜਿਹੜਾ ਰੋਗ ਲੱਗਾ ਹੈ, ਉਹਨੂੰ ਬਾਹਰ ਕੱਢ ਰਿਹਾ ਹੈ, ਉਹਨੂੰ ਕੱਟ ਰਿਹਾ ਹੈ। ਤੇ ਦੁਸ਼ਮਣ ਜਦੋਂ ਚਲਾ ਰਿਹਾ ਹੈ ਨਾ, ਉਹ ਲੋਕਾਂ ਦਾ ਘਾਣ ਕਰਨ ਵਾਸਤੇ, ਲੋਕਾਂ ਦਾ ਕਤਲੇਆਮ ਕਰਨ ਵਾਸਤੇ ਚਲਾ ਰਿਹਾ ਹੈ। ਇਸ ਕਰਕੇ ਗੁਰੂ ਦੇ ਵਿੱਚ ਤੇ ਉਹਨਾਂ ਲੋਕਾਂ ਦੇ ਵਿੱਚ ਬੜਾ ਫਰਕ ਸੀ, ਕਦੀ ਵੀ ਬਰਾਬਰਤਾ ਨਹੀਂ ਹੋ ਸਕਦੀ ਤੇ ਨਾ ਹੀ ਕੋਈ ਗੁਰੂ ਦੀ ਬਰਾਬਰੀ ਕਰ ਸਕਦਾ ਹੈ। ਗੁਰੂ ਸਾਡਾ ਸਭ ਤੋਂ ਮਹਾਨ ਹੈ, ਗੁਰੂ ਸਾਡਾ ਸਭ ਤੋਂ ਉੱਤਮ ਹੈ, ਸਭ ਤੋਂ ਸ੍ਰੇਸ਼ਟ ਹੈ। ਇਹ ਸ਼ਬਦਾਂ ਦਾ ਮੁਹਤਾਜ ਨਹੀਂ ਹੈ, ਇਹ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡਾ ਇੱਕ ਸਰੋਤ ਹੈ, ਸਾਡੇ ਕਹਿਣ ਤੇ ਕਥਨ ਤੋਂ ਬਾਹਰ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ। ਬੋਲਦਿਆਂ ਤੋਂ ਸ਼ਬਦਾਂ ਦੀ ਅਨੇਕਾਂ ਵਾਰ ਹੇਰ ਫੇਰ ਹੋ ਜਾਂਦੀ ਹੈ, ਗੁਰੂ ਆਪ ਬਖਸ਼ਣਯੋਗ ਹੈ ਜੀ। ਸਭਨਾਂ ਜੀਆਂ ਦਾ ਧੰਨਵਾਦ, ਕੋਟਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਅੰਤ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਭਾਈ ਜਗਦੀਪ।